Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪਹਿਲਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਦੀਵਾਨ ਵਿੱਚ ਬੈਠੇ ਸਨ। ਕੁਝ ਸਿੱਖ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਆ ਰਹੇ ਸਨ। ਇੱਕ ਜ਼ਿਮੀਂਦਾਰ ਮਣੇ 'ਤੇ ਬੈਠਾ ਸਿੱਖਾਂ ਨੂੰ ਫਿੱਕੇ ਬਚਨ ਬੋਲ ਰਿਹਾ ਸੀ ਕਿ ਤੁਸੀਂ ਮੇਰੀ ਖੇਤੀ ਵਿੱਚੋਂ ਦੀ ਲੰਘਦੇ ਖੇਤੀ ਉਜਾੜਦੇ ਜਾਂਦੇ ਹੋ, ਅਤੇ ਸਿੱਖਾਂ ਦੇ ਪਿੱਛੇ ਪਿੱਛੇ ਫਿੱਕੇ ਬਚਨ ਬੋਲਦਾ ਹੋਇਆ ਦੀਵਾਨ ਵਿੱਚ ਆ ਗਿਆ ਅਤੇ ਆ ਕੇ ਸਤਿਗੁਰਾਂ ਨੂੰ ਕਹਿਣ ਲੱਗਾ ਕਿ ਤੁਹਾਡੇ ਸਿੱਖ ਮੇਰੇ ਖੇਤ ਵਿੱਚੋਂ ਦੀ ਲੰਘਦੇ ਹੋਏ ਫਸਲ ਦਾ ਨੁਕਸਾਨ ਕਰਦੇ ਹਨ। ਤਾਂ ਗੁਰੂ ਸਾਹਿਬ ਜੀ ਨੇ ਉਸ ਜ਼ਿਮੀਂਦਾਰ ਪ੍ਰਤੀ ਸਿੱਖਿਆ ਦੇਣ ਲਈ ਸਾਰੇ ਜੀਵਾਂ ਨੂੰ ਬੇਰਸੀ ਦੀਆਂ ਗੱਲਾਂ ਨਾ ਕਰਨ ਦੀ ਸਿੱਖਿਆ ਦਿੰਦਿਆਂ ਹੋਇਆਂ ਸ਼ਲੋਕ ਉਚਾਰਨ ਕੀਤਾ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਸਤਿਗੁਰੂ ਜੀ ਕਥਨ ਕਰਦੇ ਹਨ, ਹੇ ਭਾਈ, ਫਿੱਕੇ ਬ- ਬੇਰਸੀ ਦੇ ਬਚਨ ਬੋਲਣ ਕਰਕੇ ਤਨ ਸਰੀਰ ਤੇ ਮਨ ਹਿਰਦਾ ਬੇਰਸੀ ਵਾਲਾ ਹੋ ਜਾਂਦਾ। ਭਾਵ ਬੁਰੇ ਬਚਨ ਕਥਨ ਦੇ ਬਾਅਦ ਵਿੱਚ ਪਸ਼ਚਾਤਾਪ ਹੁੰਦਾ ਹੈ। ਭਾਵੇਂ ਫਿੱਕਾ ਬਚਨ ਤਾਂ ਜੀਭ ਨੇ ਬੋਲਿਆ ਸੀ, ਪਰ ਉਸ ਦਾ ਅਸਰ ਸਾਰੇ ਸਰੀਰ ਤੇ ਮਨ ਉੱਤੇ ਪੈਂਦਾ, ਜਿਸ ਕਰਕੇ ਤਨ ਤੇ ਮਨ ਮੁਰਝਾ ਜਾਂਦਾ ਹੈ। ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ। ਬੇਰਸੀ ਦੇ ਬਚਨ ਬੋਲਣ ਵਾਲੇ ਪੁਰਖਾਂ ਨੂੰ ਬੇਰਸੀ ਵਾਲਾ ਹੀ ਸੱਦਿਆ ਜਾਂਦਾ, ਆਖਿਆ ਜਾਂਦਾ, ਭਾਵ ਉਹ ਇਸੇ ਨਾਮ ਨਾਲ ਜਾਣਿਆ ਜਾਂਦਾ। ਬੇਰਸੀ ਦੇ ਬਚਨ ਬੋਲਣ ਵਾਲੇ ਪੁਰਖ ਦੀ ਸੋਏ ਸ਼ੋਭਾ ਵੀ ਫਿੱਕੀ ਬੇਰਸੀ ਵਾਲੀ ਹੁੰਦੀ ਆ। ਫਿੱਕਾ ਦਰਗਹਿ ਸੱਟੀਐ ਮੋਹਿ ਥੁੱਕਾ ਫਿੱਕੇ ਪਾਏ। ਹੇ ਭਾਈ, ਸੰਸਾਰ ਦੇ ਅਪਜਸ ਤੋਂ ਛੁੱਟ ਫਿੱਕਾ ਬੇਰਸੀ ਦੇ ਬਚਨ ਬੋਲਣ ਵਾਲੇ ਪੁਰਖ ਨੂੰ ਕਰਤਾਰ ਦੀ ਦਰਗਹਿ ਕਚਹਿਰੀ ਵਿੱਚੋਂ ਵੀ ਸੁੱਟਿਆ ਜਾਂਦਾ ਹੈ। ਭਾਵ ਬੇਰਸੀ ਦੇ ਬੋਚ- ਬਚਨ ਬੋਲਣ ਵਾਲੇ ਨੂੰ ਆਦਰ ਨਹੀਂ ਮਿਲਦਾ ਤੇ ਬੇਰਸੀ ਦੇ ਬਚਨ ਬੋਲਣ ਵਾਲੇ ਪੁਰਖ ਦੇ ਮੂੰਹ ਉੱਤੇ ਲਾਹਨਤਾਂ ਰੂਪੀ ਥੁੱਕਾਂ ਪੈਂਦੀਆਂ ਹਨ। ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜਾਏ। ਹੇ ਭਾਈ, ਫਿੱਕਾ ਬੇਰਸੀ ਦੇ ਬਚਨ ਬੋਲਣ ਵਾਲੇ ਪੁਰਖ ਨੂੰ ਮੂਰਖ ਬੇਸਮਝ ਆਖੀਐ ਕਹੀਦਾ ਹੈ। ਉਹ ਲੋਕ ਪਰਲੋਕ ਵਿੱਚ ਪਾਣਾ ਜੁੱਤੀਆਂ ਦੀ ਮਾਰ ਹੀ ਖਾਂਦਾ ਹੈ, ਸਜ਼ਾ ਲੈਂਦਾ ਹੈ। ਜਿਵੇਂ ਇੱਕ ਸਾਖੀ ਆਉਂਦੀ ਮੂਰਖ ਜਲਾਹੇ ਦੀ। ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਜੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ ਚਰਿੱਤਰਾਂ 'ਚ ਕਥਨ ਕਰਦੇ ਆ ਕਿ ਇੱਕ ਜੁਲਾਹਾ ਪਹਿਲੀ ਵਾਰ ਆਪਣੇ ਸਹੁਰੇ ਚੱਲਿਆ ਤਾਂ ਆਪਣੀ ਮਾਂ ਨੂੰ ਕਹਿੰਦਾ ਕਿ ਮੈਂ ਕੀ ਕਹਿੰਦਾ ਜਾਵਾਂ। ਤਾਂ ਮਾਂ ਨੇ ਕਿਹਾ ਕਿ ਉੱਡਦਾ ਜਾ, ਉੱਡਦਾ ਜਾ ਕਹੀ ਜਾ।
ਤਦੋਂ ਜੁਲਾਹਾ ਉੱਡਦਾ ਜਾ ਉੱਡਦਾ ਜਾ ਕਹਿੰਦਾ ਆਪਣੇ ਸਹੁਰਿਆਂ ਨੂੰ ਤੁਰ ਪਿਆ। ਅੱਗੇ ਜੰਗਲ ਵਿੱਚ ਸ਼ਿਕਾਰੀਆਂ ਨੇ ਪੰਛੀਆਂ ਨੂੰ ਪਕੜਨ ਵਾਸਤੇ ਜਾਲ ਪਾਇਆ ਹੋਇਆ ਸੀ। ਉਹਨਾਂ ਨੇ ਕਿਹਾ ਕਿ ਇਹ ਤਾਂ ਸਵੇਰੇ ਸਵੇਰੇ ਹੀ ਕੁਸ਼ਗਨ ਕਰੀ ਜਾਂਦਾ ਹੈ। ਤਦ ਸਾਰਿਆਂ ਨੇ ਫੜ ਕੇ ਬਹੁਤ ਕੁੱਟਿਆ। ਜੁਲਾਹੇ ਨੇ ਪੁੱਛਿਆ ਕਿ ਫਿਰ ਮੈਂ ਕੀ ਕਹਾਂ? ਤਾਂ ਉਹਨਾਂ ਨੇ ਕਿਹਾ ਕਿ ਉੱਡ ਉੱਡ ਆਓ ਤੇ ਫਸਦੇ ਜਾਓ, ਇਹ ਕਹੀ ਜਾ। ਉਹ ਇਸ ਪ੍ਰਕਾਰ ਹੀ ਕਹਿੰਦਾ ਗਿਆ। ਅੱਗੇ ਚੋਰ ਜਾਂਦੇ ਸਨ, ਉਹਨਾਂ ਨੇ ਕੁਸ਼ਗਨ ਸਮਝ ਕੇ ਬਹੁਤ ਕੁੱਟਿਆ। ਇਸ ਨੇ ਉਹਨਾਂ ਕੋਲੋਂ ਪੁੱਛਿਆ ਕਿ ਫਿਰ ਮੈਂ ਕੀ ਕਹਾਂ? ਤਾਂ ਚੋਰਾਂ ਨੇ ਕਿਹਾ ਕਿ ਲੈ ਆਓ ਅਤੇ ਧਰ ਜਾਓ, ਕਹੀ ਜਾ। ਉਹ ਜੁਲਾਹਾ ਇਉਂ ਕਹਿੰਦਾ ਹੋਇਆ ਤੁਰ ਪਿਆ। ਅੱਗੇ ਕਿਸੇ ਰਾਜੇ ਦੇ ਚਾਰ ਪੁੱਤਰ ਸਨ। ਉਹਨਾਂ ਵਿੱਚੋਂ ਇੱਕ ਨੇ ਪ੍ਰਾਣ ਤਿਆਗ ਦਿੱਤੇ ਸਨ। ਲੋਕ ਉਸ ਨੂੰ ਸਿਵਿਆਂ ਵਿੱਚ ਲੈ ਕੇ ਆਏ ਸਨ। ਤਦੋਂ ਜੁਲਾਹਾ ਇਹੀ ਸ਼ਬਦ ਲੈ ਆਓ ਧਰ ਜਾਓ ਕਹਿੰਦਾ ਹੋਇਆ ਉੱਥੇ ਪਹੁੰਚਿਆ ਤਾਂ ਰਾਜੇ ਦੀ ਸੈਨਾ ਨੇ ਸੁਣ ਕੇ ਬਹੁਤ ਕੁੱਟਿਆ। ਫਿਰ ਉਹਨਾਂ ਪਾਸੋਂ ਵੀ ਪੁੱਛਦਾ ਮੈਂ ਕੀ ਕਹਾਂ? ਤਾਂ ਉਹਨਾਂ ਕਿਹਾ ਕਿ ਤੂੰ ਇਸ ਤਰ੍ਹਾਂ ਆਖ ਕਿ ਬਹੁਤ ਬੁਰੀ ਹੋਈ, ਬੁਰੀ ਹੋਈ। ਉਹ ਜੁਲਾਹਾ ਇਉਂ ਕਹਿੰਦਾ ਹੋਇਆ ਤੁਰੀ ਜਾਵੇ। ਅੱਗੇ ਇੱਕ ਨਗਰ ਵਿੱਚ ਰਾਜੇ ਦੇ ਘਰ ਬਹੁਤ ਚਿਰ ਪਿੱਛੋਂ ਪੁੱਤਰ ਨੇ ਜਨਮ ਲਿਆ ਸੀ। ਜਦੋਂ ਉੱਥੋਂ ਦੇ ਲੋਕਾਂ ਨੇ ਇਹ ਗੱਲ ਸੁਣੀ ਤਾਂ ਸਾਰਿਆਂ ਨੇ ਕੁੱਟਿਆ। ਫਿਰ ਉਹਨਾਂ ਕਿਹਾ ਕਿ ਭਲੀ ਹੋਈ, ਭਲੀ ਹੋਈ ਕਹੀ ਜਾ। ਜੁਲਾਹਾ ਇਸ ਪ੍ਰਕਾਰ ਕਹਿੰਦਾ ਹੋਇਆ ਤੁਰ ਪਿਆ। ਅੱਗੇ ਇੱਕ ਨਗਰ ਵਿੱਚ ਅੱਗ ਲੱਗੀ ਹੋਈ ਸੀ, ਸਾਰੇ ਮਹਿਲ ਆਦਿ ਸੜ ਰਹੇ ਸਨ। ਇਹ ਕਹੀ ਜਾਵੇ ਭਲੀ ਹੋਈ, ਭਲੀ ਹੋਈ। ਇਹ ਸੁਣ ਕੇ ਉੱਥੋਂ ਦੇ ਲੋਕਾਂ ਨੇ ਕੁੱਟਿਆ। ਇਸ ਪ੍ਰਕਾਰ ਤਕਰੀਬਨ ਦਸ ਕੁ ਹਜ਼ਾਰ ਜੁੱਤੀਆਂ ਖਾ ਕੇ ਆਪਣੇ ਸਹੁਰੇ ਘਰ ਪਹੁੰਚਿਆ। ਪਾਤਸ਼ਾਹ ਜੀ ਦਸਮ ਗ੍ਰੰਥ ਵਿੱਚ ਫਰਮਾਉਂਦੇ ਆ, ਦਸ ਹਜ਼ਾਰ ਪਨਹੀਨ ਕੀ ਸਹੀ ਜੁਲਾਹੇ ਮਾਰ, ਤਾ ਪਾਛੈ ਪਹੁੰਚਤ ਭਇਓ ਜਹਾਂ ਹੁਤੀ ਸਸੁਰਾਰ। ਮਹੱਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਹੇ ਭਾਈ, ਜੋ ਪੁਰਖ ਅੰਦਰੋਂ ਹਿਰਦਿਆਂ ਤੋਂ ਝੂਠੇ ਹਨ ਪਰ ਬਾਹਰੋਂ ਆਪਣੀ ਲੋਕਾਂ ਵਿੱਚ ਪੈਜ ਇੱਜ਼ਤ ਬਣਾਈ ਹੋਈ ਆ ਤੇ ਦੁਨੀਆ ਸੰਸਾਰ ਦੇ ਵਿੱਚ ਚੰਗੇ ਫੈਲ ਕਰਮ ਕਰਕੇ ਵਿਖਾਉਂਦੇ ਆ, ਦੁਨੀਆ ਵਿੱਚ ਫੈਲ ਅਡੰਬਰ ਰਚ ਰੱਖਿਆ। ਅੱਠ ਸੱਠ ਤੀਰਥ ਜੇ ਨਾਵਹਿ ਉਤਰੈ ਨਾਹੀ ਮੈਲ। ਜੇਕਰ ਉਹ ਅਠਾਹਠ ਤੀਰਥਾਂ 'ਤੇ ਵੀ ਇਸ਼ਨਾਨ ਕਰ ਆਉਣ ਤਾਂ ਵੀ ਉਹਨਾਂ ਦੇ ਹਿਰਦੇ ਵਿੱਚੋਂ ਪਾਪਾਂ ਦੀ ਮੈਲ, ਝੂਠ ਬੋਲਣ ਦੀ ਮਲੀਨਤਾ ਨਹੀਂ ਉਤਰਦੀ, ਕਿਉਂਕਿ ਜੈਸਾ ਪਾ-, ਪਾਵਨ ਬਾਣੀ ਦਾ ਵਾਕ ਹੈ, ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ, ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ ਰਹਾਉ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ।
ਹੇ ਭਾਈ, ਜਿਨ੍ਹਾਂ ਗੁਰਮੁਖ ਜਨਾਂ ਦੇ ਹਿਰਦੇ ਅੰਦਰੋਂ ਪਟ ਰੇਸ਼ਮ ਵਰਗੇ ਨਰਮ ਹਨ, ਬਾਹਰੋਂ ਭਾਵੇਂ ਸਰੀਰ ਤੇ ਗੁੱਦੜ ਫਟੇ ਪੁਰਾਣੇ ਕੱਪੜੇ ਜੁੱਲੀਆਂ ਪਹਿਨੀਆਂ ਹੋਈਆਂ ਹੋਣ, ਜਿਨ੍ਹਾਂ ਸ੍ਰੇਸ਼ਟ ਜਨਾਂ ਦੇ ਹਿਰਦੇ ਅੰਦਰੋਂ ਪਟ ਰੇਸ਼ਮ ਵਰਗੇ ਸ਼ੁਭ ਗੁਣ ਚਮਕਦੇ ਆ, ਭਾਵੇਂ ਬਾਹਰ ਸਰੀਰ ਤੇ ਪਾਟੀਆਂ ਹੋਈਆਂ ਗੋਦੜੀਆਂ ਹੀ ਪਾਈਆਂ ਹੋਣ, ਜਿਨ੍ਹਾਂ ਗੁਰਮੁਖ ਜਨਾਂ ਨੇ ਹਿਰਦੇ ਵਿੱਚ ਪਟ ਰੇਸ਼ਮ ਵਰਗਾ ਗਿਆਨ ਆਦਿਕ ਗੁਣ ਧਾਰਨ ਕਰ ਲਿਆ ਤੇ ਬਾਹਰੋਂ ਸੰਸਾਰ ਗੁਰਮੁਖ ਉਹ ਸੰਸਾਰ ਜਗਤ ਵਿੱਚ ਭਲੇ ਚੰਗੇ ਪੁਰਖ ਆ। ਤਿਨ ਨੇਹੁ ਲੱਗਾ ਰੱਬ ਸੇਤੀ ਦੇਖਨੇ ਵਿਚਾਰ। ਹੇ ਭਾਈ, ਉਹਨਾਂ ਗੁਰਮੁਖ ਜਨਾਂ ਦਾ ਰੱਬ ਪਰਮੇਸ਼ਰ ਦੀ ਨਾਲ ਪ੍ਰੇਮ ਲੱਗਿਆ ਹੋਇਆ। ਜੇ ਸੰਸਾ ਹੋਵੇ ਤਾਂ ਉਹਨਾਂ ਨਾਲ ਵਿਚਾਰ ਕਰਕੇ ਵੇਖ ਲੈਣਾ, ਉਹ ਤਾਂ ਕੇਵਲ ਪਰਮੇਸ਼ਰ ਦੇ ਦਰਸ਼ਨ ਦੇਖਣ ਦੇ ਵਿਚਾਰ ਸੋਚਣ ਵਿੱਚ ਲੱਗੇ ਰਹਿੰਦੇ ਆ। ਰੰਗ ਹੱਸਹਿ ਰੰਗ ਰੋਵੈ ਚੁੱਪ ਭੀ ਕਰ ਜਾਹੇ। ਉਹ ਗੁਰਮੁਖ ਜਨ ਕਦੇ ਰੰਗ ਪ੍ਰੇਮ ਵਿੱਚ ਆ ਕੇ ਹੱਸਣ ਲੱਗ ਜਾਂਦੇ, ਕਦੇ ਰੰਗ ਪ੍ਰੇਮ ਵਿੱਚ ਆ ਕੇ ਰੋਣ ਲੱਗ ਜਾਂਦੇ, ਕਦੇ ਆਪਣੇ ਰੰਗ ਵਿੱਚ ਆ ਕੇ ਚੁੱਪ ਵੀ ਕਰ ਜਾਂਦੇ। ਜਦੋਂ ਆਪਣੇ ਆਤਮਾ ਆਨੰਦ ਦੀ ਪ੍ਰਾਪਤੀ ਹੋਈ ਵੇਖਦੇ ਆ ਕਿ ਅਸੀਂ ਇਤਨਾ ਵੱਡਾ ਕੋਈ ਸਾਧਨ ਤਾਂ ਕੀਤਾ ਨਹੀਂ, waheguru ਨੇ ਸਾਡੇ 'ਤੇ ਤਰਸ ਕਰਕੇ ਇੰਨਾ ਆਨੰਦ ਬਖਸ਼ ਦਿੱਤਾ ਹੈ, ਇਉਂ ਕਦੇ ਆਪਣੇ ਰੰਗ ਵਿੱਚ ਆ ਕੇ ਹੱਸਣ ਲੱਗ ਜਾਂਦੇ, ਕਦੇ ਕਹਿੰਦੇ ਕਿ waheguru ਦੇ ਨਾਮ ਜਪਣ ਵਿੱਚ ਇੰਨਾ ਆਨੰਦ ਸੀ, ਜੋ ਆਨੰਦ waheguru ਨੇ ਸਾਨੂੰ ਬਖਸ਼ ਦਿੱਤਾ, ਅਸੀਂ ਪਹਿਲੀ ਉਮਰ ਐਵੇਂ ਵਿਅਰਥ ਗਵਾ ਲਈ। ਇਉਂ ਲੰਘੀ ਉਮਰ ਦਾ ਪਸ਼ਚਾਤਾਪ ਕਰਕੇ ਰੋਣ ਲੱਗ ਜਾਂਦੇ ਆ। ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਉਹਨਾਂ ਮਹਾਤਮਾ ਜਨਾਂ ਨੂੰ ਸੱਚੇ ਨਾਹ ਪਤੀ ਪਰਮੇਸ਼ਰ ਤੋਂ ਬਗੈਰ ਹੋਰ ਕਿਸੇ ਦੀ ਵੀ, ਕਿਸੇ ਪੁਰਖ ਦੀ ਪਰਵਾਹ ਮੁਥਾਜੀ ਖੁਸ਼ਾਮਦੀ ਨਹੀਂ ਆ। ਦਰ ਵਾਟ ਉੱਪਰ ਖਰਚ ਮੰਗਾ ਜਬੈ ਦੇ ਤਖਾਹੇ। ਹੇ ਭਾਈ, ਉਹ ਸੰਸਾਰ ਰੂਪੀ ਦਰਵਾਜ਼ੇ ਦੇ ਉੱਤੋਂ ਉਪਰਾਮ ਹੋ ਕੇ ਖੜ੍ਹੇ ਹੋਏ ਪਰਮੇਸ਼ਰ ਦੀ ਭਗਤੀ ਦਾ ਪਰਲੋਕ ਰੂਪ ਵਾਟ ਰਸਤੇ ਵਾਸਤੇ ਖਰਚ ਮੰਗਦੇ ਆ। ਇੰਦਰੀਆਂ ਰੂਪ ਗੋਲਕਾਂ ਤੋਂ ਉਪਰਾਮ ਹੋ ਕਰਕੇ ਪਰਮੇਸ਼ਰ ਦੇ ਸਤਸੰਗਤ ਰੂਪੀ ਦਰ 'ਤੇ ਖੜ੍ਹੇ ਨਾਮ ਰੂਪੀ ਖਰਚ ਮੰਗਦੇ ਆ। ਤੇ ਉਹ ਕਹਿੰਦੇ ਜਬੈ ਦੇ ਤਖਾਹੇ। ਜਬੈ ਭਾਵ ਹੇ ਪਰਮੇਸ਼ਰ, ਜਦੋਂ waheguru ਆਪਣੀ ਭਗਤੀ ਰੂਪ ਸ਼ਰਧਾ ਦੀ ਦਾਤ ਦੇਵੇ ਤਦ ਉਹ ਗੁਰਮੁਖ ਜਨ ਭਗਤੀ ਰੂਪ ਖਰਚ ਨੂੰ ਖਾਂਦੇ ਆ, ਭਾਵ ਉਸ ਆਨੰਦ ਦੇ ਤਾਈਂ ਧਾਰਦੇ ਆ। ਅੱਗੇ ਦਿਖਾਵੇ ਵਾਲੇ ਪਖੰਡੀਆਂ ਦੀ ਬਾਬਤ ਫਰਮਾਉਂਦੇ ਆ। ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਹੇ ਭਾਈ, ਜਿਨ੍ਹਾਂ ਦਾ ਹਮਾ ਅਸੀਂ ਤੁਮਾ ਤੁਸੀਂ, ਭਾਵ ਹੰਗਤਾ ਤੁਮਤਾ ਵਿੱਚ ਮੇਲ ਮਿਲਾਪ ਪਾਇਆ ਹੋਇਆ, ਜਿਨ੍ਹਾਂ ਵਿੱਚ ਮੇਰ ਤੇਰ ਜੀਵ ਇਸ ਦਾ ਭੇਦ ਗਿਆਨ ਹੈ, ਉਹਨਾਂ ਵਾਸਤੇ ਧਰਮ ਰਾਜੇ ਦੀ ਦੀਵਾਨ ਕਚਹਿਰੀ ਵੀ ਇੱਕੋ ਹੀ ਹੈ।
ਇੱਕ waheguru ਦਾ ਹੀ ਆਸਰਾ ਹੈ, ਇੱਕ ਦੀ ਹੁਕਮ ਰੂਪੀ ਕਲਮ ਵਗੀ ਹੋਈ ਹੈ, ਭਾਵ ਉਹ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਜੰਮਣ ਮਰਨ ਵਿੱਚ ਪਏ ਰਹਿਣਗੇ। ਜਿਹੜੇ ਭਾਣਾ ਨਹੀਂ ਮੰਨਦੇ, ਹੰਗਤਾ ਮਮਤਾ ਦੇ ਮੇਲ ਵਿੱਚ ਪਏ, ਉਹਨਾਂ ਦੀ ਕੀ ਹਾਲਤ ਹੋਵੇਗੀ? ਅੱਗੇ ਫਰਮਾਉਂਦੇ ਆ, ਦਰ ਲਏ ਲੇਖਾ ਪੀੜ ਛੁੱਟੈ ਨਾਨਕਾ ਜਿਉ ਤੇਲ। ਸਤਿਗੁਰੂ ਜੀ ਕਥਨ ਕਰਦੇ ਆ ਕਿ ਉਹਨਾਂ ਗੁਰਮਨਮੁਖਾਂ ਦੇ ਸੂਖਮ ਸਰੀਰ ਨੂੰ ਧਰਮ ਰਾਜੇ ਦੀ ਦਰ ਦਰਗਾਹ ਭਾਵ ਕਚਹਿਰੀ ਵਿੱਚ ਹਿਸਾਬ ਲੈਣ ਵੇਲੇ ਜਿਵੇਂ ਤਿਲਾਂ ਨੂੰ ਪੀੜ ਕੇ ਤੇਲ ਕੱਢ ਕੇ ਖਲ ਛੁੱਟ ਜਾਂਦੀ ਆ, ਸੁੱਟੀ ਜਾਂਦੀ, ਐਵੇਂ ਮਨਮੁਖਾਂ ਦਾ ਸੂਖਮ ਸਰੀਰ ਅੱਗੇ ਪੀੜਿਆ ਜਾਵੇਗਾ ਅਤੇ ਗਿਆਨ ਰੂਪੀ ਤੇਲ ਕੱਢ ਕੇ ਖਲ ਵਾਂਗੂ ਪੱਥਰਾਂ ਆਦਿਕਾਂ ਦੀਆਂ ਜੜ੍ਹ ਜੂਨਾਂ ਵਿੱਚ ਸੁੱਟਿਆ ਜਾਵੇਗਾ। ਪੌੜੀ ਆਪੇ ਹੀ ਕਰਣਾ ਕੀਓ ਕਲ ਆਪੇ ਹੀ ਤੈ ਧਾਰੀਐ। ਹੇ ਭਾਈ, ਪਰਮੇਸ਼ਰ ਨੇ ਆਪ ਹੀ ਸੰਸਾਰ ਰੂਪੀ ਕਰਣਾ ਪ੍ਰਪੰਚ ਬਣਾਉਣਾ ਕੀਤਾ ਹੈ। ਤੈ ਕਹੀਏ ਆਪੇ ਅਤੇ ਆਪ ਹੀ ਸਾਰੇ ਜੀਵਾਂ ਦੇ ਅੰਦਰ ਚੇਤਨ ਸੱਤਾ ਰੂਪੀ ਕਲ ਸ਼ਕਤੀ ਧਾਰਨ ਕੀਤੀ ਹੋਈ ਆ। ਦੇਖੈ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ। ਹੇ ਭਾਈ, ਪਰਮੇਸ਼ਰ ਦਾ ਆਪ ਦਾ ਹੀ ਸੰਸਾਰ ਰੂਪੀ ਖੇਲ ਪੈਦਾ ਕੀਤਾ ਹੋਇਆ ਹੈ। ਆਪ ਹੀ ਕਿਰਪਾਲੂ ਹੋ ਕੇ ਸੰਸਾਰ ਰੂਪੀ ਚੌਪੜ ਦੇ ਖੇਲ ਨੂੰ ਵੇਖ ਰਿਹਾ ਹੈ। ਜੀਵ ਰੂਪੀ ਕੱਚੀਆਂ ਪੱਕੀਆਂ ਨਰਦਾਂ ਵੀ ਆਪ ਹੀ ਪੈਦਾ ਕੀਤੀਆਂ। ਕੱਚੀ ਨਰਦ ਦੀ ਨਿਆਈਂ ਪਾਪੀ, ਪੱਕੀ ਨਰਦ ਦੀ ਨਿਆਈਂ ਪੁੰਨੀ। ਸਕਾਮ ਕਰਨ ਵਾਲੇ ਕੱਚੇ ਜਿਨ੍ਹਾਂ ਦੀ ਬੁੱਧ ਰੂਪੀ ਨਰਦ ਵਿਸ਼ਿਆਂ ਵਿੱਚ ਲੱਗੀ ਹੋਈ ਆ, ਤੇ ਨਿਸ਼ਕਾਮੀ ਕਰਮ ਕਰਨ ਵਾਲੇ ਪੱਕੀ ਭਾਵ ਪੁੰਨੀ ਜਿਨ੍ਹਾਂ ਦੀ ਬੁੱਧ ਰੂਪੀ ਨਰਦ ਸ਼ੁਭ ਗੁਣਾਂ ਦੈਵੀ ਸੰਪਦਾ ਵਿੱਚ ਲੱਗੀ ਹੋਈ ਆ। ਉਹ ਪਰਮੇਸ਼ਰ ਆਪ ਹੀ ਸਾਰਿਆਂ ਜੀਵਾਂ ਦੀਆਂ ਜਿੰਦਾਂ ਰੂਪ ਨਰਦਾਂ ਨੂੰ ਚੁਰਾਸੀ ਲੱਖ ਜੂਨਾਂ ਵਿੱਚ ਧਰ ਰੱਖ ਕੇ ਵੇਖ ਰਿਹਾ। ਜੋ ਆਇਆ ਸੋ ਚੱਲਸੀ ਸਭ ਕੋਈ ਆਈ ਵਾਰੀਐ। ਜਿਹੜਾ ਵੀ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੈ, ਉਸਨੇ ਸਵਾਸ ਪੂਰੇ ਹੋਇਆਂ ਤੋਂ ਚੱਲਸੀ ਚਲਿਆ ਹੀ ਜਾਣਾ। ਸਾਰੇ ਕੋਈ ਆਪਣੀ ਵਾਰੀ ਅਨੁਸਾਰ ਆਉਣਾ ਕਰਦੇ ਹਨ, ਆਪਣੀ ਮੌਤ ਦੀ ਵਾਰੀ ਆਈ ਤੋਂ ਚਲੇ ਜਾਂਦੇ ਆ। ਕਿਉਂਕਿ ਰਾਣਾ ਰਾਉ ਨ ਕੋ ਰਹੈ ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨ ਬੰਧੈ ਧੀਰ। ਜਿਸ ਕੇ ਜੀਅ ਪਰਾਣ ਹੈ ਕਿਉ ਸਾਹਿਬ ਮਨਹੁ ਵਿਸਾਰੀਐ। ਹੇ ਭਾਈ, ਜਿਸ waheguru ਦੇ ਜੀਵਾਂ ਨੂੰ ਪ੍ਰਾਣ ਸੁਆਸ ਸੂਖਮ ਸਥੂਲ ਕਾਰਨ ਸਰੀਰ ਬਖਸ਼ੇ ਹੋਏ, ਉਹ ਸਾਹਿਬ ਮਾਲਕ ਪਰਮੇਸ਼ਰ ਨੂੰ ਕਿਉਂ ਮਨਹੁ ਹਿਰਦੇ ਚੋਂ ਵਿਸਾਰੀਐ, ਭੁਲਾਉਣਾ ਕਰੀਏ? ਭਾਵ ਹਰ ਵਕਤ ਚੇਤੇ ਕਰਨਾ ਚਾਹੀਦਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਆਪਣੇ ਮਨ ਬੁੱਧ ਰੂਪੀ ਹੱਥਾਂ ਕਰਕੇ ਆਪ ਦਾ ਮੁਕਤੀ ਰੂਪ ਕਾਰਜ ਆਪ ਹੀ waheguru ਦੀ ਭਗਤੀ ਕਰਕੇ ਸਵਾਰਨਾ ਕਰੀਏ। ਸਲੋਕ ਮਹਲ ਸਲੋਕ ਮਹੱਲਾ ਦੂਜਾ।
ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਵਿੱਚ ਨਿਵਾਸ ਕਰ ਰਹੇ ਸਨ। ਜਿਸ ਪ੍ਰਕਾਰ ਬੱਦਲ ਝੁੱਕ ਕੇ ਵਰਖਾ ਕਰਦੇ ਹਨ ਅਤੇ ਸਾਰੇ ਉੱਚੀਆਂ ਨੀਵਾਂ ਥਾਵਾਂ ਤੇ ਹਰਿਆਵਲਤਾ ਤੇ ਬੰਬੀਹੇ ਦੀ ਸਵਾਂਤੀ ਬੂੰਦ ਦੁਆਰਾ ਤ੍ਰੇਹ ਮੇਟ ਦਿੰਦੇ ਆ, ਇਵੇਂ ਸਤਿਗੁਰੂ ਜੀ ਬੱਦਲ ਦੀ ਨਿਆਈਂ ਅੰਮ੍ਰਿਤ ਨਾਮ ਦੀ ਵਰਖਾ ਕਰਕੇ ਉੱਚੀਆਂ ਨੀਵੀਆਂ ਭਾਵ ਉੱਤਮ ਮੱਧਮ ਆਦਿ ਜਗਿਆਸੂਆਂ ਦੇ ਹਿਰਦੇ ਵਿੱਚ ਸ਼ੁਭ ਗੁਣਾਂ ਦੀ ਹਰਿਆਵਲਤਾ ਪੈਦਾ ਕਰਕੇ ਕਰ ਰਹੇ ਆ ਤੇ ਮੁਕਤੀ ਰੂਪ ਸਵਾਂਤੀ ਬੂੰਦ ਦੀ ਗੁਰਸਿੱਖਾਂ ਨੂੰ ਬਖਸ਼ਿਸ਼ ਕਰਦੇ ਆ। ਸਤਿਗੁਰਾਂ ਦੇ ਚਰਨਾਂ ਵਿੱਚ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਪਰਮੇਸ਼ਰ ਨਾਲ ਪ੍ਰੇਮ ਕਰਨ ਨੂੰ ਚਿੱਤ ਤਾਂ ਕਰਦਾ ਹੈ, ਪਰੰਤੂ ਹਿਰਦੇ ਵਿੱਚ ਪ੍ਰੇਮ ਪੈਦਾ ਨਹੀਂ ਹੁੰਦਾ। ਤਾਂ ਸਤਿਗੁਰੂ ਜੀ ਇਹ ਪਾਵਨ ਸ਼ਲੋਕ ਗੁਰਸਿੱਖਾਂ ਦੇ ਪਰਥਾਏ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਦੂਜਾ। ਇਹ ਕਨੇਹੀ ਆਸਕੀ ਦੂਜੈ ਲੱਗੈ ਜਾਏ। ਹੇ ਗੁਰਸਿੱਖੋ, ਇਹ ਕਿਹੋ ਜਿਹੀ ਆਸ਼ਕੀ ਪ੍ਰੀਤੀ ਆ ਜੋ ਪਰਮੇਸ਼ਰ ਨੂੰ ਛੱਡ ਕੇ ਮਨ ਦੇ ਦਵੈਤ ਭਾਵ ਵਿੱਚ ਲੱਗ ਜਾਣਾ ਹੈ, ਲੱਗ ਰਹੀ ਆ, ਦੂਸਰੇ ਭਾਵ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਲੱਗ ਜਾਣਾ ਹੈ। ਇਹ ਕਿਹੋ ਜਿਹੀ ਆਸ਼ਕੀ ਪ੍ਰੀਤੀ ਹੈ? ਫਿਰ ਪ੍ਰਸ਼ਨ, ਹੇ ਸਤਿਗੁਰੂ ਜੀ, ਫਿਰ ਪਰਮੇਸ਼ਰ ਦਾ ਪ੍ਰੇਮੀ ਕੌਣ ਕਹੀਦਾ ਹੈ? ਪਾਤਸ਼ਾਹ ਉੱਤਰ ਦਿੰਦੇ, ਨਾਨਕ ਆਸਕ ਕਾਂਢੀਐ ਸਦ ਹੀ ਰਹੈ ਸਮਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਗੁਰਸਿੱਖੋ, waheguru ਦਾ ਆਸਕ ਪ੍ਰੇਮੀ ਉਹ ਹੀ ਕਾਂਢੀਐ ਕਹੀਦਾ ਜਿਸ ਦਾ ਮਨ ਹਮੇਸ਼ਾ ਹੀ ਪਰਮੇਸ਼ਰ ਦੇ ਪ੍ਰੇਮ ਵਿੱਚ ਸਮਾਇਆ ਰਹਿੰਦਾ, ਮਿਲਿਆ ਰਹਿੰਦਾ। ਚੰਗੈ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਜਦੋਂ ਚੰਗੈ ਕਹੀਏ ਉੱਤਮ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਪਰਮੇਸ਼ਰ ਨੂੰ ਚੰਗਾ ਕਰਕੇ ਮੰਨਦਾ ਹੈ, ਤੇ ਜਦੋਂ ਕੋਈ ਵਿਚਾਰ ਵਿਹਾਰ ਮੰਦਾ ਹੋ ਜਾਵੇ ਤਾਂ ਪਰਮੇਸ਼ਰ ਨੂੰ ਬੁਰਾ ਕਹਿਣ ਲੱਗ ਜਾਂਦਾ। ਜੇਕਰ ਲੋਕ ਚੰਗਾ ਕਹਿਣ ਤਾਂ ਉਹਨਾਂ ਨੂੰ ਚੰਗਾ ਕਰਕੇ ਮੰਨਦਾ, ਜੋ ਮੰਦੇ ਬਚਨ ਬੋਲਦੇ ਉਹਨਾਂ ਨਾਲ ਬੁਰੇ ਵਰਤਾਵ ਵਾਲਾ ਹੋ ਜਾਂਦਾ। ਆਸਕ ਏਹੁ ਨ ਆਖੀਐ ਜੇ ਲੇਖੈ ਵਰਤੈ ਸੋਏ। ਹਾਂ, ਉਹ ਇਹੋ ਜਿਹੇ ਜਿਹੜੇ ਪੁਰਖ ਦੁਨੀਆਂ ਦੇ ਹਿਸਾਬਾਂ ਕਿਤਾਬਾਂ ਦੇ ਵਰਤਾਰੇ ਵਿੱਚ ਵਰਤ ਰਹੇ ਆ, ਇਹੋ ਜਿਹੇ waheguru ਦੇ ਆਸ਼ਿਕ ਪ੍ਰੇਮੀ ਨਹੀਂ ਆਖੇ ਜਾ ਸਕਦੇ, ਨਾ ਕਹੇ ਜਾ ਸਕਦੇ। ਮਹੱਲਾ ਦੂਜਾ। ਸਲਾਮ ਜਵਾਬ ਦੋਵੈ ਕਰੇ ਮੁੰਡੋ ਘੁੱਥਾ ਜਾਏ। ਜਿਸ ਪ੍ਰਕਾਰ ਕੋਈ ਸੇਵਕ ਆਪਣੇ ਮਾਲਕ ਪਾਸ ਜਾ ਕੇ ਸਲਾਮ ਨਮਸਕਾਰ ਵੀ ਕਰੇ ਤੇ ਜਦੋਂ ਮਾਲਕ ਕੋਈ ਕੰਮ ਆਖੇ ਤਾਂ ਅੱਗੋਂ ਜਵਾਬ ਉੱਤਰ ਦੇ ਦੇਵੇ, ਇਹਨਾਂ ਦੋਵੇਂ ਗੱਲਾਂ ਦੇ ਕਰਨ ਵਾਲਾ ਮੁੰਡੋ ਆਰੰਭ ਤੋਂ ਹੀ ਘੁੱਥਾ ਜਾਂਦਾ, ਭੁੱਲ ਜਾਂਦਾ ਹੈ। ਕਿਉਂਕਿ ਚਾਕਰ ਕਹੀਐ ਖਸਮ ਕਾ ਸੋਹੇ ਉੱਤਰ ਦੇ, ਵਜਹੁ ਗਵਾਏ ਆਪਣਾ takht ਨ ਬੈਸੈ ਸੇ।
ਨਾਨਕ ਦੋਵੈ ਕੂੜੀਆ ਥਾਇ ਨ ਕਾਈ ਪਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਹੜੀ ਸਲਾਮ ਭਾਵ ਬੰਦਨਾ ਕਰਨੀ ਤੇ ਜਵਾਬ ਦੇਣਾ, ਉਸ ਦੀਆਂ ਇਹ ਦੋਨੇ ਗੱਲਾਂ ਹੀ ਝੂਠੀਆਂ ਅਤੇ ਉਸ ਦੀ ਕਾਈ ਕੋਈ ਗੱਲ ਵੀ ਥਾਂ ਨਹੀਂ ਪੈਂਦੀ, ਭਾਵ ਕੋਈ ਗੱਲ ਸਿਰੇ ਨਹੀਂ ਚੜ੍ਹਦੀ। ਪੌੜੀ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਜਿਸ waheguru ਦਾ ਸੇਵਨ ਭਾਉ ਭਗਤੀ ਕਰਕੇ ਆਤਮਿਕ ਸੁਖ ਆਨੰਦ ਪ੍ਰਾਪਤ ਕਰੀਦਾ ਹੈ, ਉਸ ਸਾਹਿਬ ਮਾਲਕ ਪਰਮੇਸ਼ਰ ਨੂੰ ਮਨ ਦੀ ਭਾਵਨਾ ਨਾਲ ਹਮੇਸ਼ਾ ਹੀ ਸੰਭਾਲੀਐ, ਯਾਦ ਕਰੀਏ। ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜਿਸ ਕਰਕੇ ਆਪਣੇ ਕੀਤੇ ਹੋਏ ਕਰਤੱਬਾਂ ਦਾ ਫਲ ਆਪ ਹੀ ਪਾਈਦਾ ਹੈ, ਉਹ ਬੁਰੀ ਬੁਰਿਆਈ ਵਾਲੀ ਘਾਲ ਕਮਾਈ ਕਿਸ ਕਰਕੇ ਘਾਲੀਐ, ਕਮਾਉਣਾ ਕਰੀਏ, ਭਾਵ ਨਾ ਕਮਾਉਣਾ ਕਰੀਏ। ਮੰਦਾ ਮੂਲ ਨ ਕੀਚਈ ਦੇ ਲੰਮੀ ਨਦਰ ਨਿਹਾਲੀਐ। ਹੇ ਭਾਈ, ਕਿਸੇ ਦਾ ਮੂਲ ਉੱਕਾ ਹੀ ਮੰਦਾ ਬੁਰਾ ਨਹੀਂ ਕੀਚੀਏ ਕਰਨਾ ਚਾਹੀਦਾ, ਮੰਦਾ ਸੰਕਲਪ ਮੰਦਾ ਕਰਮ ਨਹੀਂ ਕਰਨਾ ਚਾਹੀਦਾ, ਸਗੋਂ ਬੁਰੇ ਕਰਮ ਦੇ ਫਲ ਨੂੰ ਲੰਮੀ ਦੀਰਘ ਦ੍ਰਿਸ਼ਟੀ ਦੇ ਨਾਲ ਨਿਹਾਲੀਏ, ਵੇਖਣਾ ਕਰੀਏ ਵੀ ਇਸ ਦਾ ਫਲ ਕੀ ਹੋਵੇਗਾ। ਗੁਰੂ ਸਾਹਿਬ ਜੀ ਤੋਂ ਵਿਚਾਰ ਰੂਪੀ ਲੰਬੀ ਨਿਗਾਹ ਲੈ ਕੇ ਗਿਆਨ ਦ੍ਰਿਸ਼ਟੀ ਨਾਲ ਵੇਖਣਾ ਕਰੀਏ ਕਿ ਪਰਲੋਕ ਵਿੱਚ ਬੁਰੇ ਕੰਮ ਕਰਨ ਵਾਲਿਆਂ ਦਾ ਕੀ ਹਾਲ ਹੁੰਦਾ। ਜਿਉ ਸਾਹਿਬ ਨਾਲ ਨਹਾਰੀਐ ਤੇ ਵੇਹਾ ਪਾਸਾ ਢਾਲੀਐ। ਹੇ ਭਾਈ, ਜਿਸ ਤਰ੍ਹਾਂ ਸਾਹਿਬ ਮਾਲਕ ਪਰਮੇਸ਼ਰ ਦੇ ਨਾਲ ਮਿਲਾਪ ਦੀ ਹਾਰੀਐ ਹਾਰ ਨਾ ਆਵੇ, ਤੇ ਵੇਹਾ ਉਹੋ ਜਿਹਾ ਸ਼ੁਭ ਗੁਣਾਂ ਵਾਲਾ ਪਾਸਾ ਆਪਣੇ ਚਿੱਤ ਵਿੱਚ ਢਾਲਣਾ ਕਰੀਏ, ਅਰਥਾਤ ਸ਼ੁਭ ਗੁਣਾਂ ਨੂੰ ਗ੍ਰਹਿਣ ਕਰਕੇ ਨਾਮ ਜਪਣਾ ਕਰੀਏ। ਭਾਵ ਜਿਨ੍ਹਾਂ ਦੇ ਤਿੰਨਾਂ ਗੁਣਾਂ ਰੂਪ ਕਾਣੇ ਪਏ ਹੋਏ ਆ, ਉਹਨਾਂ ਨੇ ਮਨੁੱਖਾ ਜਨਮ ਨੂੰ ਹਾਰ ਕੇ ਹੀ ਜਾਣਾ, ਅਤੇ ਜਿਨ੍ਹਾਂ ਦੇ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ ਦੇ ਬਾਰਾਂ ਜਿੱਤ ਲਏ ਆ, ਉਹਨਾਂ ਦੇ ਲੋਕ ਪਰਲੋਕ ਵਿੱਚ ਪੌਂ ਬਾਰਾਂ ਪੈ ਗਏ, ਉਹ ਮਨੁੱਖਾ ਜਨਮ ਦੀ ਬਾਜੀ ਜਿੱਤ ਜਾਂਦੇ ਆ। ਕਿਛ ਲਾਹੇ ਉੱਪਰ ਘਾਲੀਐ। ਹੇ ਭਾਈ, ਜਿਸ ਲੋਕ ਪਰਲੋਕ ਵਿੱਚ ਲਾਹੇ ਲਾਭ ਪ੍ਰਾਪਤ ਹੋਵੇ, ਉਹੋ ਜਿਹੀ ਉਸ ਉੱਪਰ ਤਤਪਰ ਹੋ ਕੇ ਕਿਛ ਕਹੀਏ ਕੁਝ ਘਾਲੀਐ, ਘਾਲਣਾ ਕਮਾਈ ਕਰਨੀ ਚਾਹੀਦੀ ਹੈ। ਸੋ ਇੱਥੋਂ ਤੱਕ ਇੱਕੀ ਸ਼ਲੋਕ ਸਮੇਤ ਪੌੜੀਆਂ ਦੇ ਵਿਚਾਰ ਦੇ ਸਹਿਤ ਸਤਿਗੁਰੂ ਆਪ ਕਿਰਪਾ ਕੀਤੀ ਹੈ। ਸੋ ਇਸ ਪੌੜੀ ਦੀਆਂ ਪੰਜੇ ਤੁਕਾਂ ਦੇ ਵੱਖਰੇ ਵੱਖਰੇ ਪ੍ਰਕਰਨ ਹਨ। ਪਹਿਲੀ ਤੁਕ ਵਿੱਚ ਪਰਮੇਸ਼ਰ ਦੇ ਸੇਵਨ ਦਾ ਸੁੱਖ ਦੱਸਿਆ ਹੈ, ਦੂਸਰੀ ਤੁਕ ਵਿੱਚ ਚੰਗੀ ਕਮਾਈ ਕਰਨੀ ਦੱਸੀ ਹੈ, ਤੀਸਰੀ ਤੁਕ ਵਿੱਚ ਮੰਦਾ ਕੰਮ ਉੱਕਾ ਹੀ ਨਹੀਂ ਕਰਨਾ ਚਾਹੀਦਾ, ਚੌਥੀ ਤੁਕ ਵਿੱਚ ਕਿ ਸਾਹਿਬ ਨਾਲ ਹਾਰ ਨਾ ਆਵੇ, ਇਹੋ ਜਿਹੇ ਸ਼ੁਭ ਗੁਣਾਂ ਵਾਲੇ ਪਾਸੇ ਵਿੱਚ ਆਪਣਾ ਚਿੱਤ ਢਾਲਣਾ ਕਰੀਏ। ਪੰਜਵੀਂ ਤੁਕ ਵਿੱਚ ਕਿਹਾ ਹੈ ਕਿ ਲਾਹੇ ਵਾਸਤੇ ਕੋਈ ਕਮਾਈ ਕਾਰ ਕਰਨੀ ਚਾਹੀਦੀ ਹੈ। Waheguru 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 ji ਕਾ Khalsa, waheguru ਜੀ ਕੀ ਫਤਿਹ।